ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਦੇ ਸ੍ਰੀ ਮੁਖ ਵਾਕ ਸੋਰਠ ਰਾਗ ਦੇ ਵਿੱਚ ਮਹੱਲਾ ਤੀਜਾ, ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ। ਘਰ ਪਹਿਲਾ, ਪਹਿਲੇ ਘਰ ਵਿੱਚ ਜੋ ਗਾਉਣ ਦੀ ਵਿਧੀ ਹੈ, ਸੋਰਠ ਰਾਗ ਦੇ ਵਿੱਚ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਨ ਕਰਦੇ ਹਨ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਪਰਮਾਤਮਾ ਓੰਕਾਰ। ਓਮ ਦਾ ਭਾਵ ਪਰਮਾਤਮਾ ਇੱਕ ਹੈ। ਉੱਪਰ ਇਹਦੇ ਜੋ ਲੰਬੀ ਲੀਕ ਲਾਈ ਹੈ, ਉਹਦਾ ਭਾਵ ਹੈ ਕਾਰ। ਕਾਰ ਸ਼ਬਦ ਬਾਣੀ ਵਿੱਚ ਬਹੁਤ ਆਉਂਦਾ ਹੈ। ਕਾਰ ਦਾ ਭਾਵ ਹੈ ਸਾਰਾ ਸੰਸਾਰ ਉਹਦੀ ਮੁੱਠੀ ਵਿੱਚ ਹੈ, ਸਾਰੇ ਸੰਸਾਰ ਦਾ ਮਾਲਕ ਹੈ, ਕਰਤਾ ਧਰਤਾ ਹੈ। ਸਤ ਗੁਰ ਪ੍ਰਸਾਦ। ਸਤ ਦਾ ਭਾਵ ਹੈ ਕੋਈ ਸਤ ਨਾਲ ਜੁੜੇ ਹੋਏ, ਗੁਰ ਦਾ ਭਾਵ ਹੈ ਕੋਈ ਆਤਮਾ। ਗੁਰੂ ਨਾਲ, ਪਰਮੇਸ਼ਰ ਨਾਲ, ਪਰਮਾਤਮਾ ਨਾਲ ਜੁੜੀ ਹੋਈ ਆਤਮਾ, ਸਤ ਨਾਲ ਜੁੜੀ ਹੋਈ ਆਤਮਾ, ਉਹ ਗੁਰੂ ਰੂਪ ਹੁੰਦਾ। ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ। ਜਿਨ੍ਹਾਂ ਨੇ ਪਰਮੇਸ਼ਰ ਨੂੰ ਜਾਣਿਆ, ਕੇਵਲ ਪਰਮਾਤਮਾ ਨੂੰ, ਹੋਰ ਕਿਸੇ ਦੀ ਉਪਾਸਨਾ ਨਹੀਂ ਕਰਦੇ। ਗੁਰੂ ਉਹ ਕਹਾ ਸਕਦਾ ਜੋ ਪਰਮਾਤਮਾ ਨਾਲ ਜੁੜਿਆ। ਸਤਿਗੁਰੂ ਉਸ ਨੂੰ ਦਰਜਾ ਐਸਾ ਮਿਲਦਾ ਹੈ ਜਿਹੜਾ ਕੇਵਲ ਇੱਕ ਪਰਮਾਤਮਾ ਨੂੰ ਯਾਦ ਕਰਦਾ ਹੈ ਤੇ ਪਰਮਾਤਮਾ ਦੇ ਨਾਲ ਇੱਕ ਮਿੱਕ ਹੋ ਗਿਆ, ਪਰਮੇਸ਼ਰ ਦੇ ਗੁਣਾਂ ਨਾਲ ਮਿਲ ਗਿਆ, ਪਰਮੇਸ਼ਰ ਦੇ ਗੁਣਾਂ ਨੂੰ ਆਪਣੇ ਅੰਦਰ ਵਸਾ ਲਿਆ, ਕੇਵਲ ਪਰਮਾਤਮਾ ਨੂੰ ਪਿਆਰ ਕਰਦਾ ਹੈ, ਉਹ ਸਤਿਗੁਰੂ ਕਹਾਉਣ ਦੇ ਯੋਗ ਹੈ। ਪ੍ਰਸਾਦ, ਸਤਿਗੁਰੂ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ ਉਸ ਪਰਿਪੂਰਨ ਪਰਮਾਤਮਾ ਨੂੰ, ਅਗਾਧ ਬੋਧ ਨੂੰ ਪਾਇਆ ਜਾ ਸਕਦਾ ਹੈ। ਸੇਵਕ ਸੇਵ ਕਰਹਿ ਸਭ ਤੇਰੀ, ਜਿਨ ਸਬਦੈ ਸਾਦ ਆਇਆ। ਸੇਵਕ ਸੇਵ ਕਰਹਿ ਸਭ ਤੇਰੀ, ਜਿਨ ਸਬਦੈ ਸਾਦ ਆਇਆ। ਸ਼ਬਦ ਦਾ ਸਾਦ, ਸਵਾਦ ਜਾਂ ਪ੍ਰੇਮ ਜਾਂ ਲਗਨ, ਭਾਵ ਉਹੀ ਸੇਵਕ ਸੇਵਾ ਕਰ ਸਕਦਾ ਹੈ ਜਾਂ ਉਸ ਸੇਵਕ ਨੂੰ ਹੀ ਗੁਰੂ ਦੀ ਸੇਵਾ ਪ੍ਰਵਾਨ ਹੁੰਦੀ ਮਿਲਦੀ ਹੈ, ਪ੍ਰਾਪਤ ਹੁੰਦੀ ਹੈ, ਜਿਹੜਾ ਗੁਰੂ ਦੀ ਰਜ਼ਾ ਦੇ, ਗੁਰੂ ਦੇ ਸ਼ਬਦ ਵਿੱਚ, ਗੁਰੂ ਦੇ ਗਿਆਨ ਵਿੱਚ ਪ੍ਰਵੇਸ਼ ਹੋ ਜਾਂਦਾ ਹੈ, ਗੁਰੂ ਦੇ ਗਿਆਨ ਨੂੰ ਹਾਸਲ ਕਰ ਲੈਂਦਾ ਹੈ, ਗੁਰੂ ਦੇ ਸ਼ਬਦ ਨੂੰ ਆਪਣੇ ਹਿਰਦੇ 'ਚ ਵਸਾ ਲੈਂਦਾ ਹੈ। ਗੁਰੂ ਦਾ ਸ਼ਬਦ ਕੀ ਹੈ? ਗੁਰੂ ਦੀ ਰਜ਼ਾ, ਗੁਰੂ ਦਾ ਭਾਣਾ, ਗੁਰੂ ਦਾ ਹੁਕਮ।
ਜਿਹੜਾ ਗੁਰੂ ਦੇ ਹੁਕਮ 'ਚ ਆ ਗਿਆ, ਗੁਰੂ ਦੇ ਭਾਣੇ 'ਚ ਆ ਗਿਆ, ਉਹੀ ਗੁਰੂ ਦਾ ਸਿੱਖ ਹੈ ਤੇ ਉਹੀ ਸੇਵਕ ਹੈ। ਮਹਾਰਾਜ ਦਾ ਬਚਨ ਹੈ, ਜਿਹੜਾ ਗੁਰੂ ਦੇ ਭਾਣੇ 'ਚ ਆ ਗਿਆ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਜਿਹੜਾ ਗੁਰੂ ਦੇ ਭਾਣੇ 'ਚ ਆ ਗਿਆ, ਜੋ ਗੁਰ ਕੇ ਭਾਣੇ ਵਿੱਚ ਆਵੇ, ਆਪਣੇ ਭਾਣੇ ਜੋ ਚੱਲੇ ਭਾਈ, ਸੋ ਵਿਛੜ ਚੋਟਾਂ ਖਾਵੇ। ਗੁਰੂ ਦੇ ਹੁਕਮ ਚ ਆਉਣਾ, ਗੁਰੂ ਦੀ ਰਜ਼ਾ ਚ ਆਉਣਾ, ਗੁਰੂ ਦੇ ਭਾਣੇ ਚ ਆਉਣਾ, ਉਹੀ ਸਿੱਖ ਹੈ, ਉਹੀ ਸਖਾ ਹੈ, ਗੁਰੂ ਦਾ ਮਿੱਤਰ ਹੈ, ਗੁਰੂ ਦਾ ਚੇਲਾ ਹੈ, ਗੁਰੂ ਦਾ ਸਿੱਖ ਹੈ, ਗੁਰੂ ਦਾ ਸਿੱਖ ਹੈ, ਜਿਹੜਾ ਗੁਰੂ ਦੇ ਹੁਕਮ ਚ ਆ ਗਿਆ। ਗੁਰੂ ਦਾ ਹੁਕਮ ਹੈ ਕਿ ਰਜ਼ਾ ਭਾਣਾ ਹੁਕਮ ਗੁਰੂ ਪਰਮੇਸ਼ਰ ਦਾ, ਉਹਦੇ ਹੁਕਮ 'ਚ ਰਹਿਣਾ, ਉਹਦੇ ਭਾਣੇ 'ਚ ਰਹਿਣਾ, ਰਜ਼ਾ 'ਚ ਰਹਿਣਾ, ਆਪਣੀ ਮੱਤ ਨਹੀਂ ਵਰਤਣੀ, ਆਪਣੀ ਮੱਤ ਨੂੰ ਪਿੱਛੇ ਛੱਡ ਦੇਣਾ। ਮਨ ਕੀ ਮਤ ਤਿਆਗੋ ਹਰ ਜਨ, ਇਹ ਬਾਤ ਕਠਿਨੀ। ਪਰ ਇਹ ਬੜੀ ਔਖੀ ਹੈ। ਗੁਰੂ ਕੋਲ ਆ ਕੇ ਵੀ ਆਪਣੀ ਮੱਤ ਨਹੀਂ ਛੱਡਦਾ, ਬਾਣੀ ਪੜ੍ਹ ਕੇ ਨਿਤਨੇਮ ਕਰਕੇ ਸੇਵਾ ਕਰਕੇ ਵੀ ਆਪਣੀ ਮੱਤ ਨਹੀਂ ਛੱਡਦਾ। ਬੜੇ ਫੁਰਨੇ ਨੇ ਮਨ ਵਿੱਚ, ਮਨ ਬੜੇ ਸਵਾਦ ਲੈਂਦਾ ਹੈ ਦੁਨੀਆ ਦੇ। ਕਈ ਬੋਲ ਕੇ ਸਵਾਦ ਲੈਂਦੇ ਆ, ਕਈ ਫੁਰਨਿਆਂ ਦੁਆਰਾ, ਸੁਰਤ ਦੁਆਰਾ ਸੰਸਾਰ ਦਾ ਸਵਾਦ ਲੈਂਦੇ ਆ। ਕਈ ਮੰਜ਼ਲਾਂ ਤੇ ਉੱਪਰ ਨਹੀਂ ਸਕਦੇ, ਪਰ ਉਹ ਸੁਰਤ ਦੇ ਨਾਲ ਸੋਚ ਸੋਚ ਕੇ ਹੀ ਆਪਣੀ ਸੰਕਲਪ ਵਿਕਲਪ ਦੇ ਨਾਲ ਹੀ ਸੰਸਾਰ ਦਾ ਸਵਾਦ ਲਈ ਜਾਂਦੇ ਆ, ਪਹੁੰਚ ਸਕਦੇ ਨਹੀਂ ਉੱਥੇ ਤੱਕ। ਕਈ ਕਰਮ ਦੁਆਰਾ ਸੰਸਾਰ 'ਚ ਰਚ ਵਿੱਚ ਜਾਂਦੇ ਆ। ਇਸ ਕਰਕੇ ਜਿਹੜਾ ਸੰਸਾਰ ਦੇ ਕਰਮ ਦੁਆਰਾ, ਸੁਰਤ ਦੁਆਰਾ, ਬਚਨ ਦੁਆਰਾ ਸੰਸਾਰ ਨਾਲ ਜੁੜਿਆ ਹੋਇਆ, ਸੰਸਾਰ ਦੇ ਸਵਾਦਾਂ 'ਚ ਪਿਆ ਹੋਇਆ, ਉਹ ਗੁਰੂ ਦਾ ਸਿੱਖ ਤੇ ਸੇਵਕ ਨਹੀਂ ਹੋ ਸਕਦਾ। ਜਿਸ ਨੂੰ ਗੁਰੂ ਦੇ ਹੁਕਮ ਦਾ ਸਵਾਦ ਆ ਗਿਆ, ਗੁਰੂ ਦੀ ਰਜ਼ਾ 'ਚ ਰਹਿਣ ਦਾ, ਗੁਰੂ ਦੇ ਭਾਣੇ 'ਚ ਰਹਿਣ ਦਾ ਜਿਸ ਨੂੰ ਆਨੰਦ ਆ ਗਿਆ, ਸਾਦ ਆ ਗਿਆ, ਉਹੀ ਸਿੱਖ ਹੋ ਸਕਦਾ ਹੈ, ਉਹੀ ਸੇਵਾਦਾਰ ਹੋ ਸਕਦਾ ਹੈ। ਸੇਵਕ ਸੇਵ ਕਰਹਿ ਸਭ ਤੇਰੀ, ਜਿਨ ਸਬਦੈ ਸਾਦ ਆਇਆ। ਜਿਹੜਾ ਗੁਰੂ ਦੇ ਹੁਕਮ 'ਚ, ਗੁਰੂ ਦੇ ਆਨੰਦ 'ਚ, ਗੁਰੂ ਦੇ ਭਾਣੇ 'ਚ, ਗੁਰੂ ਦੇ ਗਿਆਨ ਵਿੱਚ ਜਿਹੜਾ ਚਲਿਆ ਗਿਆ, ਪ੍ਰਵੇਸ਼ ਹੋ ਗਿਆ, ਗੁਰੂ ਦੇ ਭਾਣੇ ਨੂੰ ਹਾਸਲ ਕਰ ਲਿਆ, ਉਹੀ ਸੇਵਕ ਸੇਵਕ ਕਹਿ ਕਰ ਸਕਦਾ, ਉਹਨੂੰ ਸੇਵਾ ਦੀ ਦਾਤ ਪ੍ਰਾਪਤ ਹੁੰਦੀ ਹੈ ਭਾਈ, ਉਹਦੀ ਸੇਵਾ ਪ੍ਰਵਾਨ ਹੁੰਦੀ ਹੈ। ਸਾ ਸੇਵਾ ਕੀਤੀ ਸਫਲ ਹੈ, ਜਾਂ ਸਤਿਗੁਰ ਕਾ ਮਨ ਮੰਨੇ। ਸੇਵਾ ਸਾਰੀ ਕਰਦੇ ਨੇ, ਪਰ ਸਫਲ ਉਹਨਾਂ ਦੀ ਹੁੰਦੀ ਹੈ ਜਿਨ੍ਹਾਂ ਤੇ ਗੁਰੂ ਦਾ ਮਨ ਮੰਨ ਜਾਵੇ। ਮਨ ਗੁਰੂ ਦਾ ਕਿਹਨਾਂ ਤੇ ਮੰਨੇਗਾ ਭਾਈ? ਕਿਹੜੇ ਸੇਵਾਦਾਰ ਤੇ ਗੁਰੂ ਦਾ ਮਨ ਮੰਨੇਗਾ? ਜਿਹੜਾ ਕੇਵਲ ਗੁਰੂ ਦੇ ਭੈ 'ਚ ਰਹਿ ਕੇ ਸੇਵਾ ਕਰੇਗਾ, ਗੁਰੂ ਦੇ ਹੁਕਮ 'ਚ ਰਹਿ ਕੇ ਸੇਵਾ ਕਰੇਗਾ। ਬੜੇ ਇਕੱਠ ਵਿੱਚ ਚਲਿਆ ਗਿਆ, ਮੈਂ ਬੜੇ ਦੇਖੇ ਨੇ ਸੇਵਾਦਾਰ, 20-20 ਘੰਟੇ ਸੇਵਾ ਕਰਦੇ ਦੇਖੇ, ਪਰ ਬਿਰਤੀ ਜਿਹੜੀ ਆ ਸੰਸਾਰੀ, ਸੇਵਾ ਕਰਦਿਆਂ ਕਰਦਿਆਂ ਦੀ ਬਿਰਤੀ ਥੱਲੇ ਆ ਜਾਂਦੀ ਹੈ, ਨੀਚੇ, ਜਿਵੇਂ ਕਾਂ ਗੰਦ ਤੇ ਗਿਰਦਾ ਹੈ, ਸੇਵਾਦਾਰ ਐਵੇਂ ਗੰਦ ਤੇ ਗਿਰ ਪੈਣਾ, ਉਹ ਸੇਵਾਦਾਰ ਨਹੀਂ ਕਹਾਉਂਦਾ। ਉਹ ਗੁਰੂ ਘਰ ਜਾ ਕੇ ਵੀ ਉਹਨੇ ਉੱਥੇ ਪਾਪ ਕੀਤਾ, ਉੱਥੇ ਜਾ ਕੇ ਉਹਨੇ ਜ਼ੁਲਮ ਕੀਤਾ, ਗੁਨਾਹ ਇਕੱਠੇ ਕੀਤੇ, ਉਹਨੂੰ ਪਾਪ ਲੱਗਦਾ ਹੈ। ਇਸ ਕਰਕੇ ਸੇਵਕ ਸਿੱਖ ਉਹੀ ਬਣ ਸਕਦਾ ਹੈ ਜਿਹੜਾ ਗੁਰੂ ਦੇ ਭਾਣੇ ਹੁਕਮ ਚ ਆਵੇ। ਸਾ ਸੇਵਾ ਕੀਤੀ ਸਫਲ ਹੈ ਜਾਂ ਸਤਿਗੁਰ ਕਾ ਮਨ ਮੰਨੇ। ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਾ ਸੰਭਲ ਭੰਨੇ। ਗੁਰੂ ਦਾ ਮਨ ਕਦੋਂ ਮੰਨਦਾ ਹੈ? ਜਦੋਂ ਸਿੱਖ ਗੁਰੂ ਦੇ ਭਾਣੇ 'ਚ, ਹੁਕਮ 'ਚ ਰਹਿੰਦਾ ਹੈ। ਆਪਣੀ ਇੱਕ ਪਲਕ ਅੱਖ ਵੀ ਦੂਜੇ ਪਾਸੇ ਨਹੀਂ ਲੈ ਕੇ ਜਾਂਦਾ, ਆਪਣੀ ਇੱਕ ਪਲਕ ਸੁਰਤੀ ਵੀ, ਇੱਕ ਫੁਰਨਾ ਵੀ, ਸੂਖਮ ਫੁਰਨਾ ਵੀ ਦੂਜੇ ਪਾਸੇ ਨਹੀਂ ਲੈ ਕੇ ਜਾਂਦਾ। ਫਿਰ ਉਹ ਸਿੱਖ ਦੇ ਉੱਪਰ ਗੁਰੂ ਖੁਸ਼ ਹੁੰਦਾ ਹੈ, ਗੁਰੂ ਉਹਦੇ ਤੇ ਰੀਝਦਾ ਹੈ, ਗੁਰੂ ਉਹਦੇ ਤੇ ਦਿਆਲ ਹੁੰਦਾ ਹੈ, ਪ੍ਰਸੰਨ ਹੁੰਦਾ ਹੈ। ਇਸ ਕਰਕੇ ਜਿਹਨੂੰ ਸ਼ਬਦ ਦਾ, ਭਾਣੇ ਦਾ, ਰਜਾ ਦਾ ਸਵਾਦ ਆਇਆ, ਗੁਰੂ ਦੇ ਹੁਕਮ ਦਾ, ਸ਼ਬਦ ਦਾ ਸਵਾਦ ਆਇਆ ਭਾਈ, ਉਹੀ ਸੇਵਕ ਸੇਵਾ ਵਿੱਚ ਪ੍ਰਵਾਨ ਹੁੰਦੇ ਹਨ। ਆਪਣੇ ਭਾਣੇ ਜੋ ਚੱਲੇ ਭਾਈ, ਸੋ ਵਿਛੜ ਚੋਟਾਂ ਖਾਵੇ। ਜਿਹੜੇ ਆਪਣੇ ਮਤ ਵਿੱਚ ਪਿੱਛੇ ਚੱਲਦੇ ਹਨ ਭਾਈ, ਉਹ ਗੁਰੂ ਤੋਂ ਵਿਛੜ ਜਾਂਦੇ ਹਨ। ਗੁਰ ਕਿਰਪਾ ਤੇ ਨਿਰਮਲ ਹੋਆ, ਜਿਨ ਵਿੱਚੋਂ ਆਪ ਗਵਾਇਆ। ਗੁਰੂ ਦੀ ਕਿਰਪਾ ਨਾਲ ਭਾਈ, ਵਾਹਿਗੁਰੂ ਦੀ ਕਿਰਪਾ ਨਾਲ, ਗੁਰੂ ਦੀ ਕਿਰਪਾ ਨਾਲ ਮਨ ਨਿਰਮਲ ਹੋ ਜਾਂਦਾ ਹੈ। ਜੇ ਡਰ ਰੱਖੇ ਗੁਰੂ ਦਾ, ਭਉ ਬਿਨਾ ਭੈ ਤੇ ਭਉ ਬਿਨਾ ਭਗਤੀ ਨਹੀਂ ਹੁੰਦੀ, ਭੈ ਤੇ ਭਉ ਬਿਨਾ ਸੇਵਾ ਵੀ ਨਹੀਂ ਹੁੰਦੀ। ਡਰ ਰੱਖਣਾ ਪੈਣਾ ਹੈ। ਜਦੋਂ ਤੂੰ ਡਰ ਰੱਖਣਾ, ਸਿੱਖ ਸੇਵਕ ਡਰ ਰੱਖ ਕੇ ਗੁਰੂ ਨਾਲ ਪ੍ਰੇਮ ਤੇ ਡਰ ਗੁਰੂ ਦਾ, ਦੋਵੇਂ ਚੀਜ਼ਾਂ ਇਕੱਠੀਆਂ ਕਰਕੇ ਜਦੋਂ ਸੇਵਾ ਕਰਦਾ ਹੈ, ਉਹਦਾ ਮਨ ਨਿਰਮਲ ਹੋ ਜਾਂਦਾ ਹੈ। ਫਿਰ ਗੁਰੂ ਦੀ ਕਿਰਪਾ ਹੋ ਜਾਂਦੀ ਹੈ, ਗੁਰੂ ਦੀ ਰਹਿਮਤ ਹੋ ਜਾਂਦੀ ਹੈ। ਕਬੀਰ ਸਾਚਾ ਸਤਿਗੁਰ ਕਿਆ ਕਰੇ ਜਾ ਸਿੱਖਾਂ ਮੈਂ ਚੂਕ। ਚੂਕ ਦਾ ਭਾਵ ਹੁੰਦਾ ਗੁਰੂ ਦਾ ਡਰ ਚੁਕਾ ਦੇਣਾ, ਗੁਰੂ ਦੇ ਡਰ ਤੋਂ ਬਾਹਰ ਹੋ ਜਾਣਾ, ਮਨ ਦੀ ਮੱਤ ਪਿੱਛੇ ਲੱਗ ਜਾਣਾ, ਗੁਰੂ ਨੂੰ ਹਾਜ਼ਰ ਨਾਜ਼ਰ ਨਾ ਸਮਝਣਾ। ਇਸ ਕਰਕੇ ਸਿੱਖ ਗੁਰੂ ਦੇ ਡਰ ਤੋਂ, ਭੈ ਤੋਂ, ਭਾਉ ਤੋਂ ਦੂਰ ਹੋਇਆ ਹੋਇਆ ਗੁਨਾਹ ਕਰ ਬੈਠਦਾ ਹੈ, ਸੇਵਾ ਗਵਾ ਲੈਂਦਾ ਹੈ, ਮਨ ਮੈਲਾ ਹੋ ਜਾਂਦਾ ਹੈ। ਗੁਰ ਕਿਰਪਾ ਤੇ ਨਿਰਮਲ ਹੋਆ, ਗੁਰੂ ਦੀ ਕਿਰਪਾ ਕਰਕੇ, ਵਾਹਿਗੁਰੂ ਦੀ ਕਿਰਪਾ ਕਰਕੇ ਮਨ ਨਿਰਮਲ ਹੋ ਗਿਆ। ਜਿਨ ਵਿੱਚੋਂ ਆਪ ਗਵਾਇਆ, ਆਪਣਾ ਆਪ ਗਵਾਤਾ ਵਿੱਚੋਂ। ਆਪਣਾ ਆਪ ਕਦੋਂ ਗਵਾਇਆ? ਜਦੋਂ ਗੁਰੂ ਦਾ ਡਰ ਹੋਇਆ। ਫਿਰ ਮੈਂ ਮਾੜਾ ਦੇਖਣਾ ਨਹੀਂ, ਮਾੜਾ ਸੁਣਨਾ ਨਹੀਂ, ਮਾੜਾ ਬੋਲਣਾ ਨਹੀਂ, ਮਾੜਾ ਸੋਚਣਾ ਨਹੀਂ। ਇਹਨੂੰ ਕਹਿੰਦੇ ਨੇ ਆਪਾ ਗਵਾਉਣਾ ਅੰਦਰੋਂ। ਮੈਂ ਕੁਝ ਵੀ ਨਹੀਂ ਹਾਂ, ਗੁਰੂ ਨੇ ਸੇਵਾ ਬਖਸ਼ੀ ਹੈ, ਗੁਰੂ ਆਪ ਕਰਵਾ ਰਿਹਾ ਹੈ, ਮੈਂ ਕੁਝ ਵੀ ਨਹੀਂ ਹਾਂ। ਆਪਣਾ ਆਪ ਗਵਾ ਕੇ ਤਨ ਮਨ ਧਨ ਸਭ ਗੁਰੂ ਨੂੰ ਸੌਂਪ ਕੇ ਸੇਵਾ ਕੀਤੀ, ਮਨ ਨਿਰਮਲ ਹੋ ਗਿਆ ਭਾਈ।
ਅਨਦਿਨ ਗੁਣ ਗਾਵੈ ਨਿਤ ਸਾਚੇ, ਗੁਰ ਕੈ ਸ਼ਬਦ ਸੁਹਾਇਆ। ਹੁਣ ਗੁਰੂ ਦੇ ਸ਼ਬਦ ਨੂੰ ਸੁਹਾ ਗਿਆ, ਭਾਵ ਭਾ ਗਿਆ। ਮਨ ਤੇ ਗੁਰੂ ਦਾ ਸ਼ਬਦ ਦੋਵੇਂ ਜੁੜ ਗਏ, ਇੱਕ ਮਿੱਕ ਹੋ ਗਏ। ਦਿਨ ਰਾਤ ਭਗਤੀ ਕਰਕੇ ਅਨਦਿਨ ਗੁਣ ਗਾਵੈ ਨਿਤ ਸਾਚੇ, ਪਰਮੇਸ਼ਰ ਦੇ, ਪਰਮਾਤਮਾ ਦੇ ਗੁਣਾਂ ਨੂੰ ਗਾਉਂਦਾ ਰਿਹਾ। ਹੁਣ ਅਸੀਂ ਬਾਣੀ ਵੀ ਪੜ੍ਹਦੇ ਹਾਂ, ਸੇਵਾ ਵੀ ਕਰਦੇ ਹਾਂ, ਸਿਮਰਨ ਵੀ ਕਰਦੇ ਹਾਂ, ਅਸੀਂ ਬੰਦੇ ਦੇ ਗੁਣ ਗਾਈ ਜਾਂਦੇ ਹਾਂ। ਕਈ ਵਾਰੀ ਸਾਨੂੰ ਐਸੇ ਕੀਰਤਨੀਏ ਟੱਕਰਦੇ ਨੇ ਤੇ ਅਸੀਂ ਉਹਦੇ ਬੋਲਾਂ ਨਾਲ, ਉਹਦੇ ਬਾਹਰੀ ਬਿਆਨਾਂ ਨਾਲ, ਬਾਹਰੀ ਉਹਦੀ ਦੇਖ ਰੇਖ ਨਾਲ ਜੁੜ ਜਾਂਦੇ ਹਾਂ। ਲੱਗਦਾ ਸਾਨੂੰ ਵੀ ਇਹ ਤਾਂ ਬੜਾ ਚੰਗਾ ਹੈ, ਪਰ ਅਸੀਂ ਗੁਰੂ ਦੇ ਸ਼ਬਦ ਨਾਲ ਪੜਚੋਲ ਨਹੀਂ ਕਰਦੇ ਵੀ ਇਹ ਕਿੱਥੇ ਖੜ੍ਹਾ ਹੈ, ਇਹਦੀ ਲਗਨ ਗੁਰੂ ਨਾਲ ਕਿੰਨੀ ਕੁ ਹੈ, ਇਹਦਾ ਗੁਰੂ ਨਾਲ ਪਿਆਰ ਕਿੰਨਾ ਕੁ ਹੈ, ਇਹਨੇ ਆਪਾ ਗੁਰੂ ਨੂੰ ਵਾਰਿਆ ਹੈ, ਇਹਨੇ ਤਨ ਮਨ ਧਨ ਗੁਰੂ ਨੂੰ ਸੌਂਪਿਆ। ਇਹ ਚੀਜ਼ ਅਸੀਂ ਪਕੜ ਵਿੱਚ ਨਹੀਂ ਲੈ ਕੇ ਆਉਂਦੇ। ਇਸ ਕਰਕੇ ਜਿਹੜੇ ਦਿਨ ਰਾਤ ਕਰਕੇ ਕੇਵਲ ਗੁਰੂ ਨੂੰ ਯਾਦ ਕਰਦੇ ਨੇ, ਮਨ ਕੀਟੇ ਬਿਰਥੀ ਸਭ ਜਾਣ। ਸੰਸਾਰ ਦੇ ਗੁਣਾਂ ਵਿੱਚ ਬੰਦਾ ਰੁੱਝ ਜਾਂਦਾ ਹੈ। ਇੱਕ ਐਸਾ ਮਨੁੱਖ ਜਿਹਨੂੰ ਕਿਸੇ ਲੀਡਰ ਨੇ ਕਹਿਤਾ ਵੀ ਕਾਕਾ ਮੈਨੂੰ ਕੰਮ ਦੱਸੀ, ਮੋਢੇ ਤੇ ਹੱਥ ਰੱਖਤਾ ਤੇ ਉਹਨੂੰ 4 ਦਿਨ ਨੀਂਦ ਨਹੀਂ ਆਉਂਦੀ, ਇੰਨੀ ਖੁਸ਼ੀ ਚੜ੍ਹ ਜਾਂਦੀ ਹੈ ਵੀ ਮੈਨੂੰ ਸਾਹਿਬ ਨੇ ਪੁੱਛ ਲਿਆ, ਮੇਰੇ ਸਾਹਿਬ ਨੇ ਮੈਨੂੰ ਮੇਰੇ ਵੱਲ ਦੇਖ ਲਿਆ। ਇਸ ਕਰਕੇ ਜਿਹੜਾ ਇਨਸਾਨ ਹੈ, ਮਨੁੱਖ ਹੈ, ਦੁਨੀਆ ਦੇ ਗੁਣ ਗਾਈ ਜਾਂਦਾ ਹੈ, ਸੰਸਾਰ ਦੇ ਗੁਣ ਗਾਈ ਜਾਂਦਾ ਹੈ, ਆਪਣੇ ਪੁੱਤਰਾਂ ਧੀਆਂ ਦੇ ਗੁਣ ਗਾਈ ਜਾਂਦਾ ਹੈ, ਆਪਣੇ ਵੱਡਿਆਂ ਦੇ ਗੁਣ ਗਾਈ ਜਾਂਦਾ ਹੈ, ਜਿੱਥੇ ਇਹਨੂੰ ਲੋੜ ਹੈ। ਕਈ ਵਾਰੀ ਤਾਂ ਗਰਜ ਨੂੰ ਹੀ ਗੁਣ ਗਾਈ ਜਾਂਦਾ ਦੂਜੇ ਤੇ, ਲੋੜਾਂ ਨੂੰ ਮਾਇਆ ਕਰਕੇ ਗੁਣ ਗਾਈ ਜਾਂਦਾ ਹੈ, ਆਪਣੀ ਬੜਪਣ ਦੇ ਗੁਣ ਗਾਈ ਜਾਂਦਾ ਹੈ, ਆਪਣੇ ਗੁਣ ਗਾਈ ਜਾਂਦਾ ਹੈ। ਇਸ ਕਰਕੇ ਜਿਨ੍ਹਾਂ ਨੇ ਆਪਣਾ ਗਵਾ ਕੇ ਕੇਵਲ ਗੁਰੂ ਦੇ ਗੁਣਾਂ ਨੂੰ ਗਾਉਣਾ ਕੀਤਾ ਵੀ ਸਭ ਤੋਂ ਵੱਡਾ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਾਰਿਆਂ ਨਾਲੋਂ ਵੱਡਾ ਤਾਂ ਗੁਰੂ ਨਾਨਕ ਹੈ, ਉਹਦੇ ਗੁਣ ਗਾਈਏ। ਇਸ ਕੇ ਜਿਨ੍ਹਾਂ ਨੇ ਦਿਨ ਰਾਤ ਗੁਣ ਗਾਏ, ਗੁਰੂ ਨਾਨਕ ਦੇ ਗੁਣ ਗਾਏ, ਗੁਰੂ ਦੇ ਗੁਣ ਗਾਏ, ਉਹਨਾਂ ਨੂੰ ਸੱਚੇ ਸ਼ਬਦ ਨਾਲ ਸੁਹਾਵਣਾ ਆਪਣਾ ਮਨ ਜੁੜ ਗਿਆ। ਸੁਹਾਏ ਭਾਵ ਉਹਨਾਂ ਨੇ ਆਪਣੇ ਮਨ ਨੂੰ ਸੱਚੇ ਸ਼ਬਦ ਦਾ ਸਹਾਰਾ ਮੰਨ ਲਿਆ। ਮੇਰੇ ਠਾਕਰ ਹਮ ਬਾਰਕ ਸਰਨ ਤੁਮਾਰੀ। ਹੇ ਮੇਰੇ ਪਰਮੇਸ਼ਰ ਪਰਮਾਤਮਾ, ਅਸੀਂ ਬਾਰਕ ਹਾਂ, ਬੱਚੇ ਹਾਂ ਤੇਰੇ। ਤੂੰ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਹੁਣ ਇੰਨੀ ਉੱਚੀ ਬਿਰਤੀ ਬਣ ਜਾਂਦੀ ਹੈ, ਆਪਣਾ ਮਾਂ ਬਾਪ ਵੀ ਪਰਮੇਸ਼ਰ ਹੀ ਲੱਗਦਾ ਹੈ, ਗੁਰੂ ਹੀ ਲੱਗਦਾ ਹੈ। ਮੇਰੇ ਠਾਕਰ, ਮੇਰੇ ਪਰਮੇਸ਼ਰ ਪਰਮਾਤਮਾ, ਹੇ ਪ੍ਰਭੂ ਜੀ, ਹਮ ਬਾਰਕ ਸਰਨ ਤੁਮਾਰੀ, ਅਸੀਂ ਤੇਰੇ ਬਾਰਕਾਂ ਤੇ ਤੇਰੀ ਸ਼ਰਨ ਆ ਗਏ ਹਾਂ। ਹੁਣ ਤੇਰੀ ਸ਼ਰਨ ਪੈ ਗਏ ਹਾਂ। ਸਾਰੀ ਸੰਸਾਰ ਦੀ ਜਿੰਨੇ ਵੀ ਮੋਹ ਜਾਲ ਸੀ ਉਹਨੂੰ ਛੱਡ ਕੇ, ਸਗਲ ਦੁਆਰ ਕੋ ਛੱਡ ਕੇ ਗਹਿਓ ਤੁਹਾਰੋ ਦੁਆਰ, ਸਾਰੇ ਦੁਆਰੇ ਛੱਡ ਕੇ ਮਹਾਰਾਜ ਜੀ ਤੇਰੇ ਸਰਨੀ ਪੈ ਗਏ ਹਾਂ। ਏਕੋ ਸੱਚਾ ਸੱਚ ਤੂੰ ਕੇਵਲ ਆਪ ਮੁਰਾਰੀ। ਹੁਣ ਸਾਨੂੰ ਆਪਣੇ ਦੁਨੀਆ ਦੇ ਵਿੱਚੋਂ ਬੜੇ ਬੜੇ ਰਿਸ਼ਤੇ ਦਿਖੇ, ਨੇੜੇ ਦੇ ਤੇ ਦੂਰ ਦੇ ਰਿਸ਼ਤੇ ਦਿਖੇ, ਉਹਨਾਂ ਵਿੱਚੋਂ ਕੋਈ ਸੱਚਾ ਰਿਸ਼ਤਾ ਨਹੀਂ ਹੈ। ਕੇਵਲ ਸੱਚਾ ਰਿਸ਼ਤਾ ਪਰਮਾਤਮਾ ਪਰਮੇਸ਼ਰ ਗੁਰੂ ਤੁਸੀਂ ਹੋ, ਤੁਹਾਡੇ ਤੋਂ ਬਿਨਾਂ ਹੋਰ ਕੋਈ ਨਹੀਂ। ਏਕੋ ਸੱਚਾ ਸੱਚ ਤੂੰ, ਇੱਕੋ ਸੱਚਾ ਸੱਚ ਤੂੰ ਹੈ। ਕਿਸੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ, ਕਿਉ ਨਾ ਮਰੀਜੈ ਰੋਏ, ਜਾ ਲਗ ਚਿਤ ਨਾ ਆਵੇ। ਹੇ ਪਰਮੇਸ਼ਰ, ਇੱਕ ਤੂੰ ਹੈ ਕੇਵਲ ਮੁਰਾਰੀ ਪਰਮੇਸ਼ਰ ਪਰਮਾਤਮਾ, ਹੇ ਵਾਹਿਗੁਰੂ, ਸਾਰੀ ਦੁਨੀਆ ਦੇ ਮਾਲਕ ਇੱਕ ਸਾਡਾ ਤਾਂ ਤੂੰ ਹੀ ਹੈ, ਤੇਰੇ ਤੋਂ ਬਿਨਾਂ ਸਾਡਾ ਹੋਰ ਕੋਈ ਨਹੀਂ। ਕੇਵਲ ਸੱਚਾ ਸੰਸਾਰ ਤੇ ਤੂੰ ਹੀ ਹੈ। ਰਹਾਉ। ਜਾਗਤ ਰਹੇ ਤਿਨੀ ਪ੍ਰਭ ਪਾਇਆ, ਸਬਦੇ ਹਉਮੈ ਮਾਰੀ। ਹਾਂ ਭਾਈ, ਜਾਗਣਾ ਕਿਹਦੇ ਵਿੱਚ ਹੈ? ਸਤ ਸੰਤੋਖ, ਦਇਆ, ਧਰਮ, ਗੁਰੂ ਦਾ ਪ੍ਰੇਮ, ਗੁਰੂ ਦਾ ਡਰ, ਗੁਰੂ ਦਾ ਭੈ, ਗੁਰੂ ਦਾ ਭਾਉ। ਇਹਦੇ ਵਿੱਚ ਜਾਗ ਪਿਆ ਮਨੁੱਖ ਜੀਵ। ਤਿਨੀ ਪ੍ਰਭ ਪਾਇਆ, ਉਹਨਾਂ ਨੇ ਪਰਮੇਸ਼ਰ ਪਾ ਲਿਆ। ਇੱਕ ਸੌਂ ਗਏ ਵਿਸ਼ੇ ਵਿਕਾਰਾਂ ਦੀ ਨੀਂਦ। ਬੈਠਾ ਗੁਰੂ ਘਰ ਵਿੱਚ ਹੈ, ਬੈਠਾ ਗੁਰੂ ਗ੍ਰੰਥ ਸਾਹਿਬ ਦੀ ਤਾਬਿਆਂ ਬੈਠਾ ਹੈ, ਮੋਹ ਜਾਲ 'ਚ ਸੌਂ ਗਿਆ ਬੰਦਾ, ਸੋਚੀ ਜਾਂਦਾ, ਬਾਣੀ ਪੜ੍ਹਦਾ ਪੜ੍ਹਦਾ, ਇੱਥੋਂ ਮਾਇਆ ਮਿਲ ਜੇ, ਇੱਥੋਂ ਪਦਾਰਥ ਮਿਲ ਜੇ, ਇੱਥੋਂ ਆਹ ਚੀਜ਼ ਹੋ ਜੇ, ਆਹ ਚੀਜ਼ ਕਰ ਲਈਏ। ਕਈ ਵਾਰੀ ਤਾਂ ਬੰਦਾ ਗੁਰੂ ਦੀ ਹਜ਼ੂਰੀ 'ਚ ਬੈਠਾ ਵੀ ਮਾੜੇ ਫੁਰਨੇ ਲੈਣ ਲੱਗ ਜਾਂਦਾ ਹੈ, ਸੇਵਾ ਕਰਦਾ ਮਾੜੇ ਫੁਰਨੇ ਲੈਣ ਲੱਗ ਜਾਂਦਾ ਹੈ। ਉਹ ਵਿਸ਼ੇ ਵਿਕਾਰਾਂ ਦੀ ਨੀਂਦ ਵਿੱਚ ਸੌਂ ਗਿਆ ਮਨੁੱਖ ਜੀਵ। ਪਰ ਜਿਨ੍ਹਾਂ ਨੇ ਪਰਮੇਸ਼ਰ ਨੂੰ, ਪਰਮਾਤਮਾ ਨੂੰ ਸੱਚ ਮੰਨ ਲਿਆ, ਉਹ ਜਾਗ ਪਏ, ਲੋਭ ਲਾਲਚ ਤੋਂ ਪਰੇ ਹੋ ਗਏ, ਵਿਸ਼ੇ ਵਿਕਾਰਾਂ ਤੋਂ, ਨੀਂਦ ਤੋਂ ਉਹਨਾਂ ਨੂੰ ਜਾਗ ਆ ਗਈ। ਸਤ ਸੰਤੋਖ, ਦਇਆ, ਧਰਮ ਦੀ ਉਹ ਜਾਗਨ ਅਵਸਥਾ ਵਿੱਚ ਆ ਗਏ, ਗੁਰੂ ਦੇ ਭੈ ਵਿੱਚ ਜਾਗਨ ਅਵਸਥਾ ਵਿੱਚ ਆ ਗਏ। ਤਿਨੀ ਪ੍ਰਭ ਪਾਇਆ, ਉਹਨਾਂ ਨੂੰ ਹੀ ਪਰਮੇਸ਼ਰ ਦੀ ਭਾਈ ਪ੍ਰਾਪਤੀ ਹੁੰਦੀ ਹੈ, ਜਿਹੜੇ ਇਹਨਾਂ ਤੋਂ ਦੂਰ ਹੋ ਕੇ, ਵਿਸ਼ੇ ਵਿਕਾਰਾਂ ਦੀ ਨੀਂਦ ਤੋਂ ਦੂਰ ਹੋ ਕੇ, ਮਾੜੀ ਸੋਚ ਦੀ ਨੀਂਦ ਤੋਂ ਦੂਰ ਹੋ ਕੇ ਗੁਰੂ ਦੇ ਭੈ ਵਿੱਚ ਜਾਗਦੇ ਹਨ। ਸਬਦੇ ਹਉਮੈ ਮਾਰੀ, ਗੁਰੂ ਦੇ ਗਿਆਨ ਨਾਲ, ਗੁਰੂ ਦੇ ਸ਼ਬਦ ਨਾਲ, ਗੁਰੂ ਦੇ ਨਾਮ ਨਾਲ ਆਪਣੇ ਮਨ ਨੂੰ ਮਾਰਿਆ ਭਾਈ। ਗਿਰਹੀ ਮਹਿ ਸਦਾ ਹਰ ਜਨ ਉਦਾਸੀ, ਗਿਆਨ ਤਤ ਵਿਚਾਰੀ। ਗਿਆਨ ਤਤ ਕੀ ਹੈ ਭਾਈ? ਮਹਾਰਾਜ ਜੀ ਕਹਿੰਦੇ ਨੇ, ਗਿਆਨ ਤਤ ਇਹ ਦਿੰਦੇ ਨੇ ਭਾਈ, ਤੂੰ ਆਪਣੇ ਆਪ ਦੀ ਸੰਭਾਲ ਕਰ, ਸੰਭਾਲ ਕਰ। ਨਾਨਕ ਸੋ ਪ੍ਰਭ ਸਿਮਰੀਐ, ਤਿਸ ਦੇਹੀ ਨੋ ਪਾਲ। ਦੇਹੀ ਦੀ ਪਾਲਣਾ ਕਰ। ਦੇਹੀ ਦੀ ਪਾਲਣਾ ਕਿਵੇਂ ਹੁੰਦੀ ਹੈ? ਦੇਹੀ ਦੀ ਬਰਬਾਦੀ ਕਿਵੇਂ ਹੁੰਦੀ ਹੈ? ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਕਾਮ ਵਿਸ਼ੇ ਵਿਕਾਰ, ਕ੍ਰੋਧ, ਇੱਕ ਦੂਜੇ ਤੇ ਸੜਨਾ, ਇਹ ਸਰੀਰ ਨੂੰ ਕਹਿੰਦੇ ਗਾਲਦਾ। ਤੇ ਜੇ ਸਰੀਰ ਨੂੰ ਬਣਾਉਣਾ, ਪਾਲਣਾ, ਉਹ ਕਿਵੇਂ ਪਾਲਣਾ? ਕਹਿੰਦੇ ਗੁਰੂ ਦੇ ਹੁਕਮ ਚ ਆ ਜਾ, ਗੁਰੂ ਦੇ ਭੈ ਚ ਆ ਜਾ। ਮਹਾਰਾਜ ਜੀ ਕਹਿੰਦੇ ਨੇ ਵਿਸ਼ੇ ਵਿਕਾਰਾਂ ਤੋਂ ਦੂਰ ਹੋ। ਗ੍ਰਹਿ ਮੈਂ ਸਦਾ ਹਰ ਜਨ ਉਦਾਸੀ। ਗ੍ਰਹਿ ਕਹਿੰਦੇ ਨੇ ਗ੍ਰਸਤੀ ਜੀਵਨ। ਇੱਕ ਉਦਾਸੀ ਜੀਵਨ ਹੁੰਦਾ ਹੈ, ਵਿਹੰਗਮ ਜੀਵਨ, ਜਿਹਨੇ ਵਿਆਹ ਨਹੀਂ ਕਰਾਇਆ ਹੁੰਦਾ, ਵਿਹੰਗਮ ਨਾਮ ਪੰਛੀ ਦਾ।
ਪੰਛੀ ਭਾਵ ਜਿੱਥੇ ਉਹਨੇ ਕੋਈ ਘਰ ਨਹੀਂ ਬਣਾਉਂਦਾ, ਦਰ ਨਹੀਂ ਬਣਾਉਂਦਾ ਆਪਣੇ ਪਰਿਵਾਰ ਨੂੰ, ਕੇਵਲ ਆਪਣੇ ਬੱਚੇ ਆਏ ਉਹਦੇ ਤੇ ਚਲੇ ਗਏ, ਉਹ ਕੋਈ ਮੋਹ ਮਮਤਾ ਦੇ ਜਾਲ 'ਚ ਨਹੀਂ ਪੈਂਦਾ, ਆਪਣੀ ਜ਼ਿੰਦਗੀ ਜਿਉਂਦਾ ਹੈ। ਪੰਛੀਆਂ ਵਾਲੀ ਜ਼ਿੰਦਗੀ ਜਿਉਣੀ ਵਿਹੰਗਮ ਹੈ। ਤੇ ਇੱਕ ਗ੍ਰਹਿ ਹੈ ਉਦਾਸੀ, ਇੱਕ ਗਿਰਹੀ। ਗਿਰਹੀ ਕਹਿੰਦੇ ਨੇ ਗ੍ਰਹਿਸਤੀ ਜੀਵਨ, ਪਰਿਵਾਰ, ਬੱਚਿਆਂ, ਘਰਬਾਰ ਵਾਲਾ। ਮਹਾਰਾਜ ਜੀ ਕਹਿੰਦੇ ਨੇ, ਕਹੈ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ, ਜਿਨ੍ਹਾਂ ਦੀ ਲਿਵ ਲੱਗੀ ਹੋਈ ਹੈ ਪਰਮਾਤਮਾ ਦੇ ਨਾਲ, ਪ੍ਰੇਮ ਪਿਆ ਹੋਇਆ ਭਗਤੀ ਨਾਲ, ਸਿਮਰਨ ਦੇ ਨਾਲ, ਨਾਮ ਦੇ ਨਾਲ, ਜਿਨ੍ਹਾਂ ਲਿਵ ਲਾਗੀ ਤਿਨੀ ਵਿੱਚੇ ਮਾਇਆ ਪਾਇਆ। ਉਹ ਆਪਣੇ ਘਰ ਵਿੱਚ ਰਹਿ ਕੇ, ਆਪਣੇ ਪਰਿਵਾਰ ਵਿੱਚ ਰਹਿ ਕੇ, ਗ੍ਰਹਿਸਤ ਵਿੱਚ ਰਹਿ ਕੇ ਪਰਮੇਸ਼ਰ ਦੇ ਪਰਮਾਤਮਾ ਦੇ ਪਿਆਰ ਨੂੰ ਪ੍ਰਵਾਨ ਹੋ ਜਾਂਦੇ ਨੇ ਤੇ ਵਿਸ਼ੇ ਵਿਕਾਰਾਂ ਤੋਂ ਦੂਰ ਹੋ ਜਾਂਦੇ ਨੇ। ਗਿਰਹੀ ਮੈਂ ਸਦਾ ਹਰ ਜਨ ਉਦਾਸੀ। ਜਿਹੜੇ ਰੱਬ ਦੇ ਪਿਆਰੇ ਨੇ ਉਹ ਗ੍ਰਹਿਸਤ ਵਿੱਚ ਰਹਿੰਦਿਆਂ ਹੋਇਆਂ ਵੀ ਆਪਣੇ ਮਨ ਨੂੰ ਵਿਸ਼ੇ ਵਿਕਾਰਾਂ ਤੋਂ ਦੂਰ ਰੱਖਦੇ ਨੇ। ਤਤ ਗਿਆਨ ਤਤ ਵਿਚਾਰੀ। ਗਿਆਨ ਤਤ ਦਾ ਭਾਵ ਹੁੰਦਾ ਹੈ ਪਰਮੇਸ਼ਰ ਦੇ ਪਰਮਾਤਮਾ ਦੇ ਲਿਵ ਵਿੱਚ ਲੱਗੇ ਰਹਿਣਾ, ਦੁਨੀਆ ਨੂੰ ਮਿੱਥਿਆ ਜਾਣਨਾ, ਸੰਸਾਰ ਨੂੰ ਮਿੱਥਿਆ ਜਾਣਨਾ, ਵਿਸ਼ੇ ਵਿਕਾਰ ਭੋਗਾਂ ਨੂੰ ਨਰਕ ਦੀ ਕੁੰਡ ਜਾਣਨਾ। ਮਹਾਰਾਜ ਜੀ ਕਹਿੰਦੇ ਨੇ ਬਾਣੀ ਵਿੱਚ ਨਾ, ਸੇਜ ਸੋਹਣੀ ਚੰਦਨ ਚੋਆ ਨਰਕ ਘੋਰ ਕਾ ਦੁਆਰਾ। ਇਹ ਸਮੇਂ ਅਨੁਸਾਰ ਗੁਰਮੁਖ ਜਨ ਜਿਹੜੇ ਹੁੰਦੇ ਨੇ ਪਰਮਾਤਮਾ ਨਾਲ ਲਿਵ ਲਾ ਲੈਂਦੇ ਨੇ। ਗਿਆਨ ਦੀ ਵਿਚਾਰ ਲੈ ਕੇ, ਗਿਆਨ ਦੀ ਜਿਹੜੀ ਆ ਵੱਢਣੀ, ਗਿਆਨੀ ਕੀ ਵੱਢਣੀ ਮਨੋ ਹਾਥ ਲੈ ਕਾ ਕਰਤਾ ਕੁਤਵਾਰ ਬਹਾਰੈ। ਆਪਣੇ ਅੰਦਰੋਂ ਗਿਆਨ ਦੀ ਵੱਢਣੀ ਦਾਤੀ ਲੈ ਕੇ, ਗਿਆਨ ਦੀ ਮਨ ਰੂਪੀ ਹੱਥ ਵਿੱਚ ਫੜ ਕੇ ਵਿਸ਼ੇ ਵਿਕਾਰਾਂ ਨੂੰ ਅੰਦਰੋਂ ਕੱਢ ਦਿੰਦੇ ਨੇ ਤੇ ਉਹ ਗ੍ਰਹਿਸਤ ਵਿੱਚ ਰਹਿੰਦਿਆਂ ਹੋਇਆਂ ਪਰਮਾਤਮਾ ਨੂੰ ਪ੍ਰਵਾਨ ਹੋ ਜਾਂਦੇ ਨੇ। ਭਾਈ ਸਤਿਗੁਰ ਸੇਵ ਸਦਾ ਸੁਖ ਪਾਇਆ, ਹਰ ਰਾਖਿਆ ਉਰ ਧਾਰੀ। ਇਹ ਭਾਈ ਸਾਰੀ ਜਿਹੜੀ ਵਿਧੀ ਹੈ ਨਾ, ਗੁਰੂ ਨੂੰ ਸੇਵ ਕੇ। ਗੁਰੂ ਦੀ ਸੇਵਾ ਕੀ ਹੈ ਭਾਈ? ਗੁਰੂ ਦੇ ਗਿਆਨ ਨੂੰ ਹਾਸਲ ਕਰਨਾ, ਗੁਰੂ ਦੇ ਹੁਕਮ ਨੂੰ ਹਾਸਲ ਕਰਨਾ, ਗੁਰੂ ਦੇ ਸ਼ਬਦ ਨਾਲ ਪਿਆਰ ਪਾਉਣਾ, ਇਹ ਗੁਰੂ ਦੀ ਕਿਰਪਾ ਹੈ। ਸਤਿਗੁਰ ਸੇਵ ਸਦਾ ਸੁਖ ਪਾਇਆ। ਉਹਨਾਂ ਨੇ ਗੁਰੂ ਨੂੰ ਸੇਵਿਆ ਤੇ ਸਦਾ ਹੀ ਸੁਖ ਪਾ ਲਿਆ। ਗੁਰੂ ਦੀ ਸੇਵਾ ਵਿੱਚੋਂ ਸਦਾ ਸੁੱਖ ਮਿਲਦੇ ਨੇ, ਸਦਾ ਹੀ ਆਨੰਦ ਮਿਲਦੇ ਨੇ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਗੁਰੂ ਦੇ ਸੇਵਾ ਵਿੱਚੋਂ ਸੁੱਖ ਮਿਲਦਾ ਹੈ, ਗੁਰੂ ਦੀ ਸੇਵਾ ਵਿੱਚੋਂ ਆਨੰਦ ਮਿਲਦਾ ਹੈ, ਸੰਸਾਰ ਦੀ ਸੇਵਾ ਵਿੱਚੋਂ ਦੁੱਖ ਮਿਲਦਾ ਹੈ। ਮੈਂ ਤੇਰੀ ਸੇਵਾ ਕੀਤੀ ਤੀ, ਮੈਂ ਤੇਰਾ ਕੰਮ ਕੀਤਾ ਸੀ, ਤੂੰ ਮੇਰੇ ਕੰਮ ਨਹੀਂ ਆਇਆ। ਇੱਦਾਂ ਰੋਣੇ ਧੋਣੇ ਮਿਲਦੇ ਨੇ, ਕਿਉਂਕਿ ਸੰਸਾਰ ਵਿੱਚ ਕੋਈ ਐਸਾ ਮਨੁੱਖ ਨਹੀਂ ਹੈ ਜੋ ਜੀਵ ਕੀਤੇ ਦਾ ਕਰੇ ਦਾ ਅਹਿਸਾਨ ਚੁਕਾ ਸਕੇ। ਇੱਦਾਂ ਦਾ ਜੀਵ ਹੈ ਨਹੀਂ ਕੋਈ।
ਹਰ ਬੰਦਾ ਇੱਕ ਦੂਜੇ ਤੋਂ ਕੰਮ ਲੈ ਕੇ ਮਤਲਬੀ ਹੋ ਜਾਂਦਾ ਹੈ। ਇੱਕ ਪਰਮਾਤਮਾ ਹੈ ਜਿਹੜਾ ਪਰਮੇਸ਼ਰ ਹੈ, ਜਿਹੜਾ ਦਾਤਾਂ ਦੇ ਕੇ ਫਿਰ ਪਛਤਾਉਂਦਾ ਨਹੀਂ ਤੇ ਦਾਤਾਂ ਦੇ ਕੇ ਦੁਬਾਰੇ ਮੰਗਦਾ ਨਹੀਂ। ਇਹ ਤਾਂ ਮਨੁੱਖ ਦੇ ਹੱਥ ਵਿੱਚ ਹੈ ਕਿ ਦਾਤਾਂ ਸਾਂਭੇ ਕਿ ਨਾ ਸਾਂਭੇ। ਜਿਨ੍ਹਾਂ ਨੇ ਸੇਵਾ ਕੀਤੀ ਭਾਈ, ਸਤਿਗੁਰ ਸੇਵੈ ਸੇਵ ਸਦਾ ਸੁਖ ਪਾਇਆ, ਹਰ ਰਾਖਿਆ ਉਰ ਧਾਰੀ। ਪਰਮੇਸ਼ਰ ਨੂੰ, ਪਰਮਾਤਮਾ ਨੂੰ ਸੇਵਾ, ਗੁਰੂ ਦੀ ਸੇਵਾ ਕਰਕੇ ਹਿਰਦੇ ਵਿੱਚ ਪਰਮਾਤਮਾ ਦੇ ਗੁਣਾਂ ਨੂੰ ਧਾਰਨ ਕੀਤਾ, ਪਰਮੇਸ਼ਰ ਨੂੰ ਧਾਰਨ ਕੀਤਾ, ਪਰਮੇਸ਼ਰ ਦੇ ਪਿਆਰ ਨੂੰ ਹਿਰਦੇ ਵਿੱਚ ਵਸਾਇਆ। ਇਹੋ ਮਨੂਆ ਦਹਿ ਦਿਸ ਧਾਵਦਾ, ਦੂਜੈ ਭਾਏ ਖੁਆਇਆ। ਹੁਣ ਮਨਮੁਖ ਦੀ ਗੱਲ ਚੱਲ ਪਈ। ਮਨੂਆ ਕਹਿੰਦੇ ਨੇ ਮਨ ਭੱਜਦਾ ਕਿੱਥੇ ਹੈ? ਅੱਖਾਂ ਰਾਹੀਂ, ਕੰਨਾਂ ਰਾਹੀਂ, ਇੰਦਰੀਆਂ ਰਾਹੀਂ, ਵਿਸ਼ੇ ਵਿਕਾਰਾਂ ਸੁਰਤ ਰਾਹੀਂ ਵਿਸ਼ੇ ਵਿਕਾਰਾਂ 'ਚ ਪੈਂਦਾ ਭਾਈ। ਗੱਲ ਉੱਥੇ ਹੀ ਆ। ਕੋਈ ਵੀ ਹੁਕਮਨਾਮਾ, ਸਾਹਿਬ ਜੀ ਦੀ ਕਥਾ ਸੁਣੋ, ਕਿਸੇ ਗੁਰਬਾਣੀ ਦਾ ਸ਼ਬਦ ਸੁਣੋ, ਗੱਲ ਤੇਰੇ ਤੇ ਆਉਣੀ ਆ। ਜਿਹੜਾ ਉੱਪਰ ਇੱਕ ਟੋਪੀ ਜਿਹੀ ਲਈ ਫਿਰਦਾ, ਗਲ ਤੋਂ ਉੱਪਰ ਉੱਪਰ ਤੇਰਾ ਜਿਹੜਾ ਸਿਰ ਹੈ ਨਾ, ਇਹਨੂੰ ਜੇ ਤੂੰ ਇਹਨੂੰ ਸਿਰ ਫਿਰੇ ਨੂੰ ਠੀਕ ਕਰ ਲਵੇਂ, ਬਸ ਤੇਰੀ ਗੱਲ ਬਣ ਜਾਣੀ ਹੈ। ਇਹਨੂੰ ਰੱਬ ਵੱਲ ਘੁਮਾ ਲਵੇਂ, ਇੰਨੀ ਕੁ ਗੱਲ ਹੈ। ਇਹ ਤੇਰੇ 80, 70, 80 ਕਿਲੋ, 90 ਕਿਲੋ ਕੁਆਂਟਲ ਦੇ ਸਰੀਰ ਨੂੰ ਘੁਮਾਈ ਫਿਰਦਾ ਹੈ, ਰੋੜ੍ਹੀ ਫਿਰਦਾ ਹੈ। ਮਨ ਕੋਈ ਚੀਜ਼ ਵਸਤੂ ਕੀ ਹੈ? ਕੁਛ ਵੀ ਨਹੀਂ ਹੈ। ਇੱਕ ਫੁਰਨਿਆਂ ਦਾ ਇੱਕ ਸੰਗ੍ਰਹਿ ਹੈ। ਆ ਸਾਰੇ ਸਰੀਰ ਨੂੰ ਭਜਾਈ ਫਿਰਦਾ, ਗੁਰੂ ਨਾਲ ਤੋੜੀ ਫਿਰਦਾ ਹੈ। ਇਸ ਸਰੀਰ ਨੂੰ ਸਮਝਣਾ ਬੜੀ ਜ਼ਰੂਰੀ ਗੱਲ ਹੈ। ਇਸ ਜਿਹੜਾ ਉੱਪਰਲਾ ਹਿੱਸਾ ਤੇਰਾ ਹੈੱਡ ਹੈ, ਸਰੀਰ ਸਿਰ ਹੈ ਜਿਹੜਾ ਤੇਰਾ, ਇਹਨੂੰ ਸੰਭਾਲ ਲੈ ਤੂੰ, ਇਹਨੂੰ ਗੁਰੂ ਦੇ ਚਰਨਾਂ 'ਚ ਰੱਖ ਦੇ। ਜੇ ਗੁਰੂ ਦੇ ਚਰਨਾਂ 'ਚ ਰੱਖ ਦੇਵੇਂਗਾ, ਤੇਰਾ ਭਲਾ ਹੋ ਜਾਣਾ। ਇਹ ਮਨੂਆ ਦਹਿ ਦਿਸ ਧਾਵਦਾ, ਦਸਾਂ ਦਿਸ਼ਾਂ ਵਿੱਚ ਭੱਜਿਆ ਫਿਰਦਾ ਇਹ, ਕਦੇ ਇੱਧਰ ਨੂੰ, ਕਦੇ ਉੱਧਰ ਨੂੰ, ਕਦੇ ਉੱਧਰ ਨੂੰ। ਕਿਸੇ ਨੂੰ ਪੈਸੇ ਦੀ ਦੌੜ ਲੱਗੀ ਆ, ਲੋਕਾਂ ਨਾਲ ਲੜਦਾ ਫਿਰਦਾ, ਹਾਏ ਹਾਏ ਕਰਦਾ, ਮਾਇਆ ਨੇ ਭੁਲਾ ਦਿੱਤਾ। ਕਰਮ ਮਾੜੇ ਕਰਦਾ, ਪੈਸੇ ਕਰਕੇ ਠੱਗੀਆਂ ਮਾਰਦਾ, ਚੋਰੀਆਂ ਕਰਦਾ, ਝੂਠ ਬੋਲਦਾ, ਗੁਨਾਹ ਕਰਦਾ, ਲੜਦਾ, ਪੈਸੇ ਕਰਕੇ ਝਗੜਦਾ ਫਿਰਦਾ। ਕਈ ਵਿਸ਼ੇ ਵਿਕਾਰਾਂ 'ਚ ਪਏ ਨੇ, ਕਈ ਲੋਭ ਲਾਲਚ 'ਚ ਪਏ ਨੇ, ਕਈ ਦੂਜਿਆਂ ਨਾਲ ਵਿਰੋਧ ਹੀ ਕਰੀ ਜਾਂਦੇ ਨੇ, ਸੜੇ ਜਾਂਦੇ ਨੇ। ਗੁਰਮੁਖਾਂ ਨਾਲ ਕਈ ਅੜੀ ਜਾਂਦੇ ਨੇ, ਰੱਬ ਦੇ ਪਿਆਰਿਆਂ ਨਾਲ ਅੜੀ ਜਾਂਦੇ ਨੇ, ਕਹਿੰਦੇ ਤੁਹਾਨੂੰ ਜ਼ਿਆਦੇ ਅਕਲ ਹੈ, ਸਾਨੂੰ ਨਹੀਂ ਪਤਾ। ਗੁਰਮੁਖ ਮਨਮੁਖ ਅੜੈ। ਇਹ ਮਨੁਆ ਹੈ ਜਿਹੜਾ, ਕਿਤੇ ਨਾ ਕਿਤੇ ਬੰਦਾ ਠੋਕਰਾਂ ਖਾਂਦਾ ਫਿਰਦਾ ਰੱਬ ਤੋਂ ਭੁੱਲ ਕੇ, ਚੰਗੀ ਸਿੱਖਿਆ ਲੈਣ ਨੂੰ ਤਿਆਰ ਨਹੀਂ। ਦੂਜੇ ਭਾਏ ਖੁਆਇਆ, ਮਾਇਆ ਦੇ ਚੱਕਰ ਵਿੱਚ ਪੈ ਕੇ, ਵਿਸ਼ੇ ਵਿਕਾਰਾਂ 'ਚ ਪੈ ਕੇ ਭਾਈ ਖੁਆਰ ਹੁੰਦਾ ਹੈ ਇਹ ਮਨੁਆ ਮਨ। ਮਨਮੁਖ ਮੁਗਧ ਹਰ ਨਾਮ ਨਾ ਚੇਤੈ, ਬਿਰਥਾ ਜਨਮ ਗਵਾਇਆ। ਮਨਮੁਖ ਮੁਗਧ, ਮਨ ਦੀ ਮੱਤ ਵਾਲਾ, ਮਨ ਦੇ ਪਿੱਛੇ ਲੱਗਣ ਵਾਲਾ, ਮਨ ਦੀ ਗੱਲ ਨੂੰ ਮੁੱਖ ਰੱਖਣ ਵਾਲਾ ਮਨਮੁਖ ਬੰਦਾ ਗੁਰੂ ਤੋਂ ਬੇਮੁਖ ਹੋਇਆ। ਮਨਮੁਖ ਬੰਦਾ ਮੁਗਧ ਮੂਰਖ ਹੈ, ਮਹਾਮੂਰਖ ਹੈ। ਜਿਹੜੇ ਨਾਮ ਨਹੀਂ ਮੰਨਦੇ, ਨਾਮ ਨਹੀਂ ਜਪਦੇ, ਸਿਮਰਨ ਨਹੀਂ ਕਰਦੇ, ਭਗਤੀ ਨਹੀਂ ਕਰਦੇ।
ਉਹਨਾਂ ਨੂੰ ਮਹਾਰਾਜ ਜੀ ਮੂਰਖ ਕਹਿੰਦੇ ਨੇ, ਮੂਰਖ ਕਹਿੰਦੇ ਨੇ। ਹਰ ਨਾਮ ਨਾ ਚੇਤੈ, ਜਿਹੜੇ ਨਾਮ ਸਿਮਰਨ ਭਗਤੀ ਨਹੀਂ ਕਰਦੇ, ਪਰਮੇਸ਼ਰ ਦੇ ਹੁਕਮ 'ਚ ਨਹੀਂ ਚੱਲਦੇ, ਉਹ ਮਹਾ ਮੂਰਖ ਨੇ, ਮੁਗਧ ਨੇ, ਮੂਰਖ ਨੇ। ਬਿਰਥਾ ਜਨਮ ਗਵਾਇਆ, ਉਹਨਾਂ ਨੇ ਆਪਣਾ ਜਨਮ ਭਾਈ ਸੰਸਾਰ ਦੀ ਚਾਲ ਵਿੱਚ ਰਲ ਕੇ ਬਿਰਥਾ ਗਵਾ ਲਿਆ, ਅਜਾਈਂ ਗਵਾ ਲਿਆ। ਸਤਿਗੁਰ ਭੇਟੈ ਤਾਂ ਨਾਉ ਪਾਏ, ਹਉਮੈ ਮੋਹ ਚੁਕਾਇਆ। ਗੱਲ ਉੱਥੇ ਹੀ ਆ ਗਈ ਹੈ। ਸੰਸਾਰ ਨਾਲੋਂ ਟੁੱਟ ਜਾ, ਨਿਰੰਕਾਰ ਨਾਲ ਜੁੜ ਜਾ, ਗੁਰੂ ਦੇ ਚਰਨ 'ਚ ਆਪਣਾ ਸੀਸ ਭੇਟਾ ਕਰ ਦੇ, ਤਨ ਮਨ ਧਨ ਸਭ ਗੁਰੂ ਨੂੰ ਬਖਸ਼ ਦੇ ਦੇ, ਗੁਰੂ ਤੇਰੇ ਤੇ ਬਖਸ਼ ਕਰੇਗਾ, ਫਿਰ ਬਖਸ਼ਿਸ਼ ਕਰੇਗਾ, ਬਖਸ਼ਿਸ਼ ਕਰੇਗਾ। ਸਤਿਗੁਰ ਭੇਟੇ ਤਾਂ ਨਾਉ ਪਾਏ। ਜੇ ਕਿਤੇ ਤੂੰ ਗੁਰੂ ਨੂੰ ਆਪਣਾ ਆਪ ਬਖਸ਼ ਦੇਵੇਂ ਤਾਂ ਤੈਨੂੰ ਉਸ ਨਾਮ ਦੀ ਪ੍ਰਾਪਤੀ ਹੋਣੀ ਹੈ ਜਿਹੜਾ ਨਾਮ ਹਿਰਦੇ 'ਚ ਵਸਦਾ ਹੈ। ਹਉਮੈ ਮੋਹ ਚੁਕਾਇਆ, ਜਿਹੜਾ ਤੇਰਾ ਹਉਮੈ ਦਾ ਚੱਕਰ ਹੈ ਤੇਰਾ, ਇਹ ਖਤਮ ਹੋ ਜਾਵੇਗਾ, ਦੂਰ ਹੋ ਜਾਵੇਗਾ। ਹਰ ਜਨ ਸਾਚੇ ਸਾਚ ਕਮਾਵੈ, ਗੁਰ ਕੈ ਸ਼ਬਦ ਵਿਚਾਰੀ। ਗੁਰਮੁਖ ਦੀ ਗੱਲ ਕਰਦੇ ਨੇ, ਹਰੀ ਦਾ ਜਨ, ਰੱਬ ਦੇ ਪਿਆਰੇ ਭਗਤ ਜਨ, ਪਰਮੇਸ਼ਰ ਦੇ ਪਿਆਰੇ ਸਾਧੂ ਸੰਤ ਮਹਾਂਪੁਰਖ, ਰੱਬ ਦੇ ਪਿਆਰੇ ਸਿੱਖ। ਹਰ ਜਨ ਸਾਚੇ ਸਾਚ ਕਮਾਵੈ, ਉਹ ਸੱਚ ਕਮਾਉਣ ਦੀਆਂ ਗੱਲਾਂ ਕਰਦੇ ਨੇ ਭਾਈ, ਮਾੜਾ ਨਹੀਂ ਦੇਖਣਾ, ਮਾੜਾ ਨਹੀਂ ਸੁਣਨਾ, ਮਾੜਾ ਨਹੀਂ ਬੋਲਣਾ, ਗੁਰੂ ਦੇ ਸ਼ਬਦ ਦੀ ਵਿਚਾਰ ਵਿੱਚ ਰਹਿ ਕੇ ਆਪਣੇ ਮਨ ਨੂੰ ਸੰਭਾਲਣਾ। ਗੁਰ ਕੈ ਸ਼ਬਦ ਵਿਚਾਰੀ, ਉਹ ਗੁਰੂ ਦੇ ਸ਼ਬਦ ਦੀ ਵਿਚਾਰ ਨਾਲ ਭਾਈ ਸੱਚ ਨੂੰ ਕਮਾਉਂਦੇ ਹਨ। ਸੱਚ, ਸੰਤੋਖ, ਦਇਆ, ਧਰਮ ਇਹਦੇ ਵਿੱਚ ਰਹਿੰਦੇ ਹਨ। ਆਪੇ ਮੇਲ ਲਏ ਪ੍ਰਭ ਸਾਚੈ, ਸਾਚ ਰਖਿਆ ਉਰ ਧਾਰੀ। ਭਾਈ ਇਹ ਕਿਰਪਾ ਪਰਮੇਸ਼ਰ ਨੇ ਆਪ ਹੀ ਕੀਤੀ ਹੈ। ਆਪ ਪਰਮੇਸ਼ਰ ਨੇ, ਵਾਹਿਗੁਰੂ ਨੇ ਕਿਰਪਾ ਕਰਕੇ ਆਪਣੇ ਨਾਲ ਜੋੜ ਕੇ ਰੱਖਿਆ। ਆਪੇ ਮੇਲ ਲਏ ਪ੍ਰਭ ਸਾਚੈ, ਸਾਚ ਰਖਿਆ ਉਰ ਧਾਰੀ। ਔਰ ਅਗਾਂਹ ਨੂੰ ਪਰਮੇਸ਼ਰ ਪਰਮਾਤਮਾ ਨੇ ਰਹਿਮਤ ਕੀਤੀ, ਆਪਣੇ ਨਾਲ ਸੱਚੇ ਰਸਤੇ ਦੇ ਉੱਪਰ ਤੋਰ ਦਿੱਤਾ, ਸੱਚੇ ਰਸਤੇ ਦੇ ਉੱਪਰ ਜੋੜ ਲਿਆ, ਆਪਣੇ ਚਰਨਾਂ ਨਾਲ ਜੋੜ ਲਿਆ। ਇਹ ਗੁਰੂ ਨੇ, ਪਰਮੇਸ਼ਰ ਨੇ, ਪਰਮਾਤਮਾ ਨੇ ਆਪ ਕਿਰਪਾ ਕੀਤੀ ਹੈ। ਨਾਨਕ ਨਾਵਹੁ ਗਤ ਮਤ ਪਾਈ, ਏਹਾ ਰਾਸ ਹਮਾਰੀ। ਹਾਂ ਭਾਈ, ਨਾਮ ਤੋਂ ਬਿਨਾਂ ਗਤ ਨਹੀਂ ਪ੍ਰਾਪਤ ਹੁੰਦੀ, ਨਾਮ ਤੋਂ ਬਿਨਾਂ ਮੱਤ ਨਹੀਂ ਪ੍ਰਾਪਤ ਹੁੰਦੀ। ਉੱਚੀ ਮੱਤ ਵੀ ਗੁਰੂ ਨੇ ਬਖਸ਼ਣੀ ਹੈ ਤੇ ਉੱਚੀ ਗਤੀ ਵੀ ਗੁਰੂ ਨੇ ਬਖਸ਼ਣੀ ਹੈ। ਗਤ ਕਹਿੰਦੇ ਨੇ ਵਿਸ਼ੇ ਵਿਕਾਰਾਂ ਤੋਂ ਗਤੀ ਪਾ ਲੈਣੀ, ਮੋਹ ਮਮਤਾ ਦੇ ਜਾਲ ਤੋਂ ਜਿਹੜਾ ਗੁਰੂ ਨਾਲ ਤੋੜਦਾ ਸੀ, ਜਿਹੜੇ ਪੰਜ ਚੋਰ ਸੀ ਗੁਰੂ ਨਾਲ ਤੋੜਦੇ ਸੀ, ਉਹਨਾਂ ਤੋਂ ਛੁਟਕਾਰਾ ਜਿਹੜਾ ਮਿਲਿਆ ਨਾ, ਇਹ ਨਾਮ ਜਪ ਕੇ ਗੁਰੂ ਦੀ ਕਿਰਪਾ ਨਾਲ ਮਿਲਿਆ। ਜਿਹੜੀ ਮੱਤ ਉੱਚੀ ਹੋਈ ਹੈ, ਜਿੱਥੇ ਦਇਆ, ਧਰਮ, ਸਹਿਨਸ਼ੀਲਤਾ, ਸੰਜਮ, ਨਿਮਰਤਾ, ਚੰਗੇ ਗੁਣ, ਚੰਗੀ ਸਿੱਖਿਆ, ਚੰਗੀ ਸਿੱਖਿਆ ਦੇਣੀ, ਅੱਗੇ ਚੰਗੀ ਸਿੱਖਿਆ ਦੇਣ ਵਾਸਤੇ ਉਪਰਾਲਾ ਕਰਨਾ, ਨਾਮ ਜਪਣਾ ਤੇ ਨਾਮ ਜਪਾਉਣਾ, ਇਹ ਉੱਚੀ ਮੱਤ ਹੈ ਜਿਹੜੀ ਇਹ ਗੁਰੂ ਨੇ ਬਖਸ਼ਿਸ਼ ਕੀਤੀ ਹੈ।
ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੈ। ਮਹਾਰਾਜ ਜੀ ਇੰਨਾ ਇੰਨਾ ਪਿਆਰ ਦਿੰਦੇ ਨੇ ਗੁਰਸਿੱਖ ਨੂੰ, ਜਿਹੜਾ ਆਪ ਜਪੇ, ਆਪ ਚੰਗੇ ਪਾਸੇ ਤੁਰੇ ਤੇ ਹੋਰਨਾਂ ਨੂੰ ਵੀ ਜਪਣ ਵਾਸਤੇ ਆਖੇ, ਹੋਰਨਾਂ ਨੂੰ ਵੀ ਚੰਗੇ ਪਾਸੇ ਤੁਰਨ ਲਈ ਪ੍ਰੇਰਨਾ ਕਰੇ, ਤੇ ਮਹਾਰਾਜ ਜੀ ਕਹਿੰਦੇ ਨੇ ਉਸ ਸਿੱਖ ਦੀ ਮੈਂ ਧੂੜੀ ਚਰਨਾਂ ਨੂੰ ਲਾਉਣਾ, ਉਹਦੇ ਚਰਨਾਂ ਦੀ ਧੂੜੀ। ਇੰਨਾ ਪਿਆਰ ਦਿੰਦੇ ਨੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ। ਇਸ ਕਰਕੇ ਤਾਂ ਹੀ ਗੁਰੂ ਦੇ ਸਿੱਖ ਨਾਮ ਜਪਦੇ ਨੇ ਤੇ ਤਾਂ ਹੀ ਅੱਗੇ ਸਿੱਖਿਆ ਦਿੰਦੇ ਨੇ ਕਿ ਗੁਰੂ ਦੀ ਖੁਸ਼ੀ ਮਿਲ ਜਾਵੇ। ਇਸ ਕਰਕੇ ਮਹਾਰਾਜ ਜੀ ਕਹਿੰਦੇ ਨੇ, ਭਾਈ, ਇਹ ਗੁਰੂ ਦੀ ਕਿਰਪਾ ਕਰਕੇ ਹੀ ਪਰਮੇਸ਼ਰ ਨਾਲ ਮਨ ਜੁੜਿਆ ਹੈ। ਤੇ ਮਹਾਰਾਜ ਜੀ ਕਹਿੰਦੇ ਤਾਂ ਹੀ ਇਹਦੀ ਗਤ ਮਤ ਉੱਚੀ ਹੁੰਦੀ ਹੈ, ਗਤੀ ਹੁੰਦੀ ਹੈ। ਨਾਨਕ ਨਾਵੋਂ ਗਤ ਮਤ ਪਾਈ, ਨਾਮ ਜਪ ਕੇ ਹੀ ਵਿਸ਼ੇ ਵਿਕਾਰਾਂ ਦੀ ਗਤੀ ਹੋਈ, ਨਾਮ ਜਪ ਕੇ ਹੀ ਉੱਚੀ ਮਤ ਪਾਈ। ਏਹਾ ਰਾਸ ਹਮਾਰੀ। ਉੱਚੀ ਮਤ ਹੀ ਗੁਰੂ ਦਾ ਪ੍ਰੇਮ, ਗੁਰੂ ਦਾ ਸ਼ਬਦ ਹੀ ਸਭ ਤੋਂ ਵੱਡੀ ਪੂੰਜੀ ਤੇ ਖਜ਼ਾਨਾ ਹੈ ਦਰਗਾਹ ਦਾ ਭਾਈ। ਆਓ, ਗੁਰੂ ਮਹਾਰਾਜ ਜੀ, ਗੁਰੂ ਅਮਰਦਾਸ ਮਹਾਰਾਜ ਜੀ ਸਾਨੂੰ ਸਿੱਖਿਆ ਦਿੰਦੇ ਨੇ। ਇੱਕ ਇੱਕ ਸ਼ਬਦ ਗੁਰੂ ਦਾ ਮੰਨਣ ਵਾਲਾ ਏ, ਜੀਵਨ ਬਣਾਉਂਦਾ ਹੈ, ਸਾਡਾ ਜੀਵਨ ਪੱਧਰਾ ਹੁੰਦਾ ਹੈ, ਜੀਵਨ ਸੁਖਾਲਾ ਹੁੰਦਾ ਹੈ, ਜਨਮ ਮਰਨ ਦੇ ਗੇੜ ਚੋਂ ਮੁਕੀਂਦਾ ਹੈ ਤੇ ਇਹ ਸੰਸਾਰ ਦੇ ਉੱਪਰ ਖੁਸ਼ੀਆਂ ਭਰਿਆ ਜੀਵਨ ਗੁਰੂ ਨਾਲ ਮਿਲ ਕੇ ਹੀ ਹੋਣਾ ਹੈ। ਆਓ ਪਿਛਲੀਆਂ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਕਰੀਏ ਭਾਈ। ਆਪੇ ਮੇਲ ਲਏ ਪ੍ਰਭ ਸਾਚੈ, ਸਾਚ ਰਖਿਆ ਉਰ ਧਾਰੀ। ਨਾਨਕ ਨਾਵਹੁ ਗਤ ਮਤ ਪਾਈ, ਏਹਾ ਰਾਸ ਹਮਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।